ਮਜ਼ਦੂਰ ਏਕਤਾ ਜਿੰਦਾਬਾਦ। ਮਾੜੀਆਂ ਸਰਕਾਰਾਂ ਦੇਸ਼ ਦੀਆਂ ਮਰਦਾਬਾਦ। ਮਾੜੀਆਂ ਸਰਕਾਰਾਂ ਦੇਸ਼ ਦੀਆਂ ਮਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪਿੰਡ ਚਾਨੀਆਂ ਵਾਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ। ਮਾੜੀਆਂ ਸਰਕਾਰਾਂ ਦੇਸ਼ ਦੀਆਂ ਮਰਦਾਬਾਦ। ਮਾੜੀਆਂ ਸਰਕਾਰਾਂ ਦੇਸ਼ ਦੀਆਂ ਮਰਦਾਬਾਦ। ਧੱਕੇ ਮਜ਼ਦੂਰ ਏਕਤਾ ਜਿੰਦਾਬਾਦ। ਮਾੜੀਆਂ ਸਰਕਾਰਾਂ ਦੇਸ਼ ਦੀਆਂ ਮਰਦਾਬਾਦ। ਮਾੜੀਆਂ ਸਰਕਾਰਾਂ ਦੇਸ਼ ਦੀਆਂ ਮਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਇਸ ਤਰ੍ਹਾਂ ਜੀ, ਇਹ ਸਾ- ਜਿਹੜੀ ਆ ਕੰਪਨੀ ਨਾ ਮਿੱਟੀ ਪ- ਪੜਦੀ ਆ ਨੈਸ਼ਨਲ ਹਾਈਵੇ ਵਾਸਤੇ, ਇਹਨਾਂ ਨਾਲ ਸਾਡਾ ਚ- ਤਿੰਨ ਦਿਨ ਪਹਿਲਾਂ ਐਗਰੀਮੈਂਟ ਆਇਆ ਸੀ, ਜਿਹਦੇ ਵਿੱਚ ਇਹ- ਇਹਨਾਂ ਨਾਲ ਇਹ ਹੋਇਆ ਸੀ ਕਿ ਦੋ ਮੀਟਰ ਤੱਕ ਅਸੀਂ ਖੁਦਾਈ ਕਰਾਂਗੇ ਉਦੋਂ ਜ਼ਿਆਦਾ ਨਹੀਂ ਕਰਾਂਗੇ।
ਜੀ ਹੈ,
ਤੇ ਉਹ ਦੋ ਮੀਟਰ ਬ- ਇਹ ਇਹ ਵੀ ਕੰਡੀਸ਼ਨ ਸੀ ਵੀ ਦਸ ਫੁੱਟ ਜਾਂ ਬਾਰਾਂ ਫੁੱਟ ਬਾਹਰ ਸਾਈਡਾਂ ਤੇ ਰਸਤਾਂ ਵਾਸਤੇ ਛੱਡਾਂਗੇ। ਇਹ ਦੋ ਦਿਨ ਕੰਮ ਠੀਕ ਚੱਲਦਾ ਰਿਹਾ। ਕੱਲ ਸ਼ਾਮੀ ਰਾਤ ਨੂੰ ਇਹਨਾਂ ਨੇ ਉਹ ਜਿਹੜੀ ਖੁਦਾਈ ਸੀ ਦੋ ਮੀਟਰ ਦੀ ਬਜਾਏ ਚਾਰ ਮੀਟਰ ਦੇ ਕਰੀਬ ਕਰ ਦਿੱਤੀ, ਜਿਸ ਦੇ ਕਰਕੇ ਇਹ ਸਾਰਾ ਪਿੰਡ ਨਗਰ ਵਾਸੀ ਵੀ ਇਹਨਾਂ ਨੇ ਆਪਣਾ ਹੀ ਐਗਰੀਮੈਂਟ ਮਤਲਬ ਉਹਦੀ ਉਲੰਘਣਾ ਕੀਤੀ ਆ। ਜਿਹੜੀ ਕਾਨੂੰਨੀ ਕਾਰਵਾਈ ਹੋਈ ਉਹ ਤੇ ਚਾਹੁੰਦੇ ਆ, ਕਿਉਂਕਿ ਰਿਟਨ ਐਗਰੀਮੈਂਟ ਸਾਡਾ ਏਜੀਐਮ ਨੇ ਕੀਤਾ ਇਹਨਾਂ ਦੇ ਨੇ।
ਇਹਦੇ ਏਜੀਐਮ ਤੇ ਕਰ
ਹਾਂ, ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ, ਇਹ ਇਹਦੀ ਭਰਪਾਈ ਵੀ ਕੀਤੀ ਜਾਵੇ ਇਹਨਾਂ ਕੋਲ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਆ ਜਿਹੜੀਆਂ ਇਹਨਾਂ ਨੇ ਗੱਡੀਆਂ ਗੁੱਡੀਆਂ ਉਹਨਾਂ ਚਿਰ ਨਾ ਛੱਡੀਆਂ ਜਾਣ ਜਿੰਨਾ ਚਿਰ ਇਹ ਇਹ ਇਸ ਚੀਜ਼ ਦਾ ਕੋਈ ਸਿੱਧਾ ਹੱਲ ਨਹੀਂ ਹੁੰਦਾ।
ਦੇ ਮਾਈਨਿੰਗ ਡਿਪਾਰਟਮੈਂਟ ਕਿਸੇ ਨੂੰ ਬੁਲਾਇਆ ਤੁਸੀਂ?
ਹਾਂ, ਜੇਈ ਸਾਹਿਬ ਆਏ ਆ। ਆ, ਹਾਂਜੀ।
ਤੇ ਕੀ ਕਹਿੰਦੇ ਜੇਈ ਸਾਹਿਬ, ਕੋਈ ਕਾਰਵਾਈ ਕਰਨਗੇ ਕਿ ਬਸ?
ਉਹ ਉਹ ਕਹਿੰਦੇ ਸਾਨੂੰ ਉਹ ਚੈੱਕ ਕਰਦੇ ਆ ਜੀ।
ਚੈੱਕ ਕਰਦੇ?
ਉਹਨਾਂ ਨੇ ਰਿਟਰਨ ਅਸੀਂ ਉਹਨਾਂ ਨੂੰ ਵੀ ਦੇ ਰਹੇ ਆ ਤੇ ਡੀਸੀ ਸਾਹਿਬ ਨੂੰ ਵੀ ਦੇ ਰਹੇ ਆ ਕਾਰਵਾਈ ਵਾਸਤੇ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਕਹਿੰਦੇ ਸਾਰੇ ਨੂੰ।
ਜਿਹੜੀ ਇੱਥੇ ਮਸ਼ੀਨ ਆ, ਇਹ ਪੋਕਲੈਨ ਤੁਹਾਡੇ ਪਿੱਛੇ ਖੜੀ ਹੈ, ਕਿੰਨੇ ਕੁ ਸਮੇਂ ਤੋਂ ਇੱਥੇ ਚੱਲ ਰਹੀ ਹੈ?
ਇਹ ਵਿੱਚ ਹਟ ਗਈ ਸੀ, ਲੈ ਗਏ ਸੀ ਜੀ।
ਜੀ।
ਪਹਿਲਾਂ ਜਦੋਂ ਪਹਿਲਾਂ ਸਾਡਾ ਜੋ ਕਲੇਸ਼ ਹੋਇਆ ਨਾ, ਇਹਨਾਂ ਨਾਲ ਝਗੜਾ ਇਸੇ ਗੱਲ ਤੋਂ ਹੋਇਆ ਵੀ ਰਸ ਅਹ ਜਿਹੜੇ ਖੰਭਿਆਂ ਲਾਗੇ ਬ- ਮਿੱਟੀ ਨਹੀਂ ਛੱਡ ਰਹੇ ਸੀ, ਬਿਜਲੀ ਦੇ ਖੰਭਿਆਂ ਲਾਗੇ ਬਿਜਲੀ ਮਿੱਟੀ, ਰਸਤਿਆਂ ਲਾਗੇ ਮਿੱਟੀ ਨਹੀਂ ਛੱਡ ਰਹੇ ਸੀ। ਇਸ ਕਰਕੇ ਜ- ਫਿਰ ਸੈਟਲਮੈਂਟ ਹੋਈ ਕਿ ਦੋ ਮੀਟਰ ਤੋਂ ਵੱਧ ਨਹੀਂ ਕਰਨਾ, ਸਾਈਡਾਂ ਤੇ ਜਗ੍ਹਾ ਛੱਡਾਂਗੇ ਪੂਰੀ ਜਿੰਨੀ ਬਣਦੀ ਹੈ। ਉਹ ਸਾਰੀਆਂ ਚੀਜ਼ਾਂ ਤੋਂ ਇਹ ਮੁੱਕਰ ਕੇ ਇਹਨਾਂ ਨੇ ਆਹ ਕੰਮ ਕੀਤਾ। ਤੁਸੀਂ ਇੱਧਰ ਕੈਮਰਾ ਮਾਰ ਕੇ ਦੇਖ ਸਕਦੇ ਆ ਕਿੰਨੀ ਡੂੰਘੀ ਮਾਈਨਿੰਗ ਕੀਤੀ ਇਹਨਾਂ ਨੇ ਤੇ ਤਕਰੀਬਨ ਚਾਰ ਮੀਟਰ ਦੇ ਕਰੀਬ ਆ। ਹਾਂਜੀ, ਤੇ ਇਸ ਕਰਕੇ ਅਸੀਂ ਚਾਹੁੰਦੇ ਇਹਨਾਂ ਤੇ ਏਜੀਐਮ ਤੇ ਵੀ ਸਾਰੇ ਤੇ ਕਾਰਵਾਈ
ਪਿੰਡ ਦਾ ਰੋਡ ਜਿਹੜਾ ਉਹ
ਪਿਛਲੇ ਸਮੇਂ ਵੀ ਤੁਹਾਡੇ ਜਥੇਦਾਰ ਸਾਹਿਬ ਨਾਲ ਖੜੇ ਬਲੂਆ ਖੁਰਦ ਵੀ ਇਦਾਂ ਦਾ ਇੱਕ ਹਾਦਸਾ ਹੋਇਆ ਸੀ, ਜਿੱਥੇ ਬੁੜੀ ਵੀ ਇੱਕ ਮਰ ਗਈ ਸੀ ਟਰੱਕ ਥੱਲੇ।
ਹਾਂਜੀ ਹਾਂਜੀ।
ਉਸ ਸਮੇਂ ਵੀ ਅਸੀਂ ਮਾਈਨਿੰਗ ਡਿਪਾਰਟਮੈਂਟ ਨਾਲ ਕੰਟੈਕਟ ਕੀਤਾ, ਕਹਿੰਦੇ ਜੀ ਇਹਨਾਂ ਨੂੰ ਛੇ ਫੁੱਟ ਪੱਟਣ ਦੀ ਪਰਮਿਸ਼ਨ ਹੈਗੀ ਆ।
ਹਾਂਜੀ।
ਪਰ ਜਦੋਂ ਸਾਡੇ ਕੋਲ ਪਰਮਿਸ਼ਨ ਉਹਨਾਂ ਦੀ ਮੰਗੀ ਗਈ, ਪਰ ਸਾਨੂੰ ਕੋਈ ਸਹੀ ਜਵਾਬ ਨਹੀਂ ਮਿਲਿਆ। ਕੀ ਤੁਹਾਨੂੰ ਲੱਗਦਾ ਕਿ ਸਹੀ ਹੋਊਗਾ ਜਾਂ ਕਿੱਦਾਂ?
ਅ- ਅਸੀਂ ਤਾਂ ਤੁਹਾਡੇ ਤੁਹਾਨੂੰ ਜਿਹੜਾ ਏਜੀਐਮ ਦੀ ਰਿਟਨ ਕਾਪੀ ਦੇਵਾਂਗੇ, ਜਿਹੜਾ ਉਹਨੇ ਸਾਡਾ ਐਗਰੀਮੈਂਟ ਦੋ ਮੀਟਰ ਦਾ ਕੀਤਾ। ਸਾਨੂੰ ਇਹਨਾਂ ਦੀਆਂ ਪਿੱਛੋਂ ਕੀ ਕੰਡੀਸ਼ਨ ਆ, ਉਹਦੇ ਬਾਰੇ ਨਹੀਂ ਸਾਨੂੰ ਪਤਾ। ਜਿਹੜਾ ਸਾਡਾ ਇੱਥੇ ਉਹਨਾਂ ਨੇ ਐਗਰੀਮੈਂਟ ਕੀਤਾ ਨਾ, ਅਸੀਂ ਉਹਦੇ ਮੁਤਾਬਕ ਕਾਰਵਾਈ ਚਾਹੁੰਦੇ ਹਾਂ।
ਪਰ ਸਾਨੂੰ ਇਹ ਵੀ ਪਰਮਿਸ਼ਨ ਹੈ ਕਿ ਕਿਸੇ ਕਈ ਸਮੇਂ ਤੋਂ ਇਹਨਾਂ ਨੂੰ ਪਰਮਿਸ਼ਨ ਮਿਲ ਨਹੀਂ ਰਹੀ।
ਸਰ, ਕਿਹੜਾ ਮਾਈਨਿੰਗ ਕਰ ਰਹੇ ਆ ਪਿਛਲੇ ਲੰਬੇ ਟਾਈਮ ਤੋਂ, ਇਹਨਾਂ ਦੀਆਂ ਕਿਹੜੀਆਂ ਪਰਮਿਸ਼ਨਾਂ ਆ ਉਹ ਬੰਦ ਹੋਈਆਂ ਆ, ਪਰ ਫਿਰ ਵੀ ਇਹ ਨਜਾਇਜ਼ ਤਰੀਕੇ ਦੇ ਨਾਲ ਲਗਾਤਾਰ ਇਹ ਕੰਮ ਜਾਰੀ ਰੱਖਿਆ ਹੋਇਆ।
ਫਿਰ ਫਿਰ ਤੈਨੂੰ ਤੇ ਕਾਰਵਾਈ ਚਾਹੀਦੀ।
ਆ ਕੰਨੀਆਂ ਆਪਾਂ ਜਿਹੜੀ ਬੀਜ ਦੇ ਨਾਲ ਵੀਹ ਵੀਹ ਫੁੱਟ, ਪੱਚੀ ਪੱਚੀ ਫੁੱਟ ਡੂੰਘਾ ਇਹਨਾਂ ਨੂੰ ਪੱਟਿਆ ਹੋਇਆ ਆ।
ਇਹ ਨਹੀਂ, ਅਸੀਂ ਪਬਲਿਕ, ਸਾਰੇ ਪਿੰਡ ਵਾਸੀ ਜਾਂ ਨੇੜੇ ਨੇੜੇ ਜਿੰਨੇ ਵੀ ਜ਼ਿਮੀਂਦਾਰ ਆ ਸਾਰੇ, ਇਹ ਭਰਾ ਇਕੱਠੇ ਹੋ ਕੇ ਰੌਲਾ ਪਾਉਂਦੇ ਪਰ ਸੁਣਦਾ ਕੋਈ ਨਹੀਂ। ਇਸ ਕਰਕੇ ਕੰਪਨੀ ਦੇ ਹੱਕ ਵਿੱਚ ਹੀ ਜਦੋਂ ਵੀ ਫੈਸਲਾ ਆਉਂਦਾ, ਇਸ ਕਰਕੇ ਅਸੀਂ ਇਸੇ ਕਰਕੇ ਰਿਟਨ ਇਹਨਾਂ ਨੇ ਐਗਰੀਮੈਂਟ ਕੀਤਾ ਸੀ ਤਾਂ ਕਿ ਜੇ ਆਪਣੀ ਕਾਨੂੰਨ ਦੀ ਅਹ ਆਪਣੇ ਐਗਰੀਮੈਂਟ ਦੀ ਉਲੰਘਣਾ ਕਰਨ ਤੇ ਇਹਨਾਂ ਦੀ ਕਾਨੂੰਨੀ ਕਾਰਵਾਈ ਹੋਵੇ।
ਦੇਖੋ ਭਰਾ ਭਰਾ ਜੀ, ਜੇ ਇਹਨਾਂ ਕੋਲ ਨਾ ਹੋਊ, ਤਿੰਨ ਸੌ ਉਨਾਸੀ ਬੀ ਲੱਗੂ ਇਹਨਾਂ ਦੇ ਖਿਲਾਫ।
ਉਹ ਇਹਨਾਂ ਦੇ ਬਣਨੀ ਚਾਹੀਦੀ ਆ।
ਪਰ ਸਰ, ਸਰਕਾਰਾਂ ਲੱਗਦਾ ਨਹੀਂ ਸਰਕਾਰਾਂ ਵੀ ਇਹਨਾਂ ਨਾਲ ਰਲੀਆਂ ਹੋਈਆਂ ਆ ਵੀ ਇਹਨਾਂ ਸ਼ਹਿਰ ਤੋਂ ਬਿਨਾਂ ਇਹ ਕੰਮ ਨਹੀਂ ਚੱਲ ਸਕਦਾ ਕਦੇ।
ਜੋ ਕਿ ਐਫ I ਸ਼ੰਕਰ ਸ਼ੰਕਰ ਤੇ ਇਹਨਾਂ ਦੇ ਖਿਲਾਫ ਐਫ ਆਈ ਆਰ ਕਰਾਈ, ਬਜੋਇਆ ਜਿਹਨਾਂ ਦੇ ਖਿਲਾਫ, ਸਾਬਰ ਕੀ ਇਹਨਾਂ ਦੇ ਖਿਲਾਫ ਉੱਥੇ ਕਰਾਈ ਕਰਾਂ।
ਹਾਂਜੀ ਹਾਂਜੀ ਬਿਲਕੁਲ ਸਰ, ਬਿਲਕੁਲ।
ਜੀ ਜੀ
ਇਸ ਕਰਕੇ ਫਿਰ ਦੂਜੀ ਫਿਰ ਸ਼ੰਕਰ ਦੂਜੀ ਫਿਰ ਦੁਬਾਰਾ ਹੋਈ ਆ। ਇਸ ਕਰਕੇ ਇਹ ਨਹੀਂ ਹੋ ਸਕਦਾ, ਦਬਣਾ ਨਹੀਂਗਾ, ਕਰਾ ਕੇ ਜਾਵਾਂਗੇ ਹਨਾ।
ਨਹੀਂ ਜਥੇਦਾਰ ਜੀ, ਉਹ ਤਾਂ ਗੱਲ ਤੁਹਾਡੀ ਸਹੀ ਆ ਜੀ, ਸੰਘਰਸ਼ ਤੁਸੀਂ ਤਾਂ ਕਰ ਰਹੇ
ਆ ਵੀ ਕਰਾ ਕੇ ਛੱਡਾਂਗੇ ਆਪਾਂ।
ਹਾਂ, ਦੇਖੋ, ਸਰਕਾਰਾਂ ਤਾਂ ਇਹ ਇਹ ਰਾਮੀਆਂ ਤੇ ਬਾਨੀਆਂ ਦੀਆਂ ਸਰਕਾਰਾਂ, ਸਰਕਾਰਾਂ ਨੇ ਸਾਤੋਂ ਕੀ ਲੈਣਾ?
ਆ, ਪਰ ਸਰਕਾਰਾਂ ਦੀ ਕਿਤੇ ਨਾ ਕਿਤੇ ਨਾਕਾਮੀ ਆ, ਉਹਨਾਂ ਨੂੰ ਸ਼ਹਿ ਦੇ ਰਹੀਆਂ ਆ।
ਫੜਦਾ ਹੈ ਨਾ ਆਪਣੇ ਆਪਣੇ ਗੁਜ਼ਾਰੇ ਘਰਾਂ ਦੇ ਮਸੀਂ ਚੱਲਦੇ ਸਧਾਰਨ ਲੋਕ, ਉਹਨਾਂ ਦੇ ਪੈਸੇ ਆ, ਉਹਨਾਂ ਦੇ ਵਿਆਜ ਤੁਸੀਂ ਕਰੋੜਾਂ ਰੁਪਈਆਂ ਦੇ ਲੋਕਾਂ ਨੇ ਗਿਫਟ ਕੀਤੇ ਆ। ਇਸ ਕਰਕੇ ਉਹਨਾਂ ਨੇ ਸਰਕਾਰਾਂ ਬਣਾਉਣੀਆਂ ਹਨ, ਉਹਨਾਂ ਤੇ ਲੋਕ ਸਰਕਾਰਾਂ ਡਿਪੈਂਡ ਹੀ ਉਹਨਾਂ ਤੇ ਆ। ਪਰ ਅਸੀਂ ਆਪਣੇ ਲੋਕ ਇਕੱਠੇ ਹੋ ਕੇ ਜੇ ਆਵਾਜ਼ ਬੁਲੰਦ ਕਰਦੇ ਆ ਤੇ ਫਿਰ ਸਾਡਾ ਕੋਈ ਨੁਕਸਾਨ ਨਹੀਂ ਕਰਦਾ, ਫਿਰ ਅਸੀਂ ਆਪਣੀ ਰਾਖੀ ਆਪ
ਜੇਈ ਸਾਹਿਬ ਨੂੰ
ਦੱਸੋ ਵੀ ਰਿਪੋਰਟ।
ਕਰਦੇ ਜਈ ਸਾਹਿਬ।
ਕੀ ਤੁਹਾਡਾ ਅਹੁਦਾ ਹੈਗਾ?
ਮਾਈਨਿੰਗ ਇੰਸਪੈਕਟਰ ਜੀ।
ਇੰਸਪੈਕਟਰ ਹੈਗੇ ਆ। ਇੱਥੇ ਮਾਈਨਿੰਗ ਹੋ ਰਹੀ ਹੈਗੀ, ਕੀ ਕਹਿਣਾ ਚਾਹੋਗੇ?
ਇੱਥੇ ਇਹਨਾਂ ਨੇ ਚਾਨੀਆਂ 'ਚ ਐਮਕੇਸੀ ਨੇ ਪਰਮਿਸ਼ਨ ਲਈ ਸੀਗੀ ਤੇ ਉਹਦੇ ਤੋਂ ਬਾਅਦ ਜਿੱਦਾਂ ਯਾਨੀ ਕਿ ਉਹਨਾਂ ਨੇ ਥੋੜੀ ਜਿੱਦਾਂ ਜ਼ਿਆਦਾ ਪੱਟੀ ਆ ਤੇ ਉਹ ਰਿਪੋਰਟ ਆਪਾਂ ਦੇ ਦੇਣੀ ਉਹਨਾਂ ਨੂੰ, ਦਫ਼ਤਰਾਂ ਨੂੰ, ਜਿਹੜੇ ਉੱਚ ਅਧਿਕਾਰੀ ਹੈਗੇ ਆ, ਵੀ ਇੰਨੀ ਪਰਮਿਸ਼ਨ ਸੀ ਤੇ ਇੰਨੀ ਇਹਨਾਂ ਨੇ ਜ਼ਿਆਦਾ ਪੱਟ ਲਈ ਹੈ।
ਕੁਛ ਇਹ ਵੀ ਪਤਾ ਲੱਗਾ ਕਿ ਜੇਈ ਸਾਹਿਬ ਜਿਹੜੇ ਹੈਗੇ ਤੁਹਾਡੇ ਇੱਥੇ ਦੇ, ਜਿਹੜੇ ਐਨਐਚਆਈ ਦੇ ਆ, ਉਹਨਾਂ ਵੱਲੋਂ ਜਿਹੜਾ ਹੈਗਾ ਇੱਕ ਐਗਰੀਮੈਂਟ ਵੀ ਕੀਤਾ ਗਿਆ ਸੀਗਾ।
ਹੂੰ ਹੂੰ। ਨਹੀਂ, ਉਹਦੇ ਬਾਰੇ ਨਹੀਂ ਮੈਨੂੰ ਪਤਾ ਹੈਗਾ, ਐਨਐਚਆਈ ਬਾਰੇ ਨਹੀਂ ਮੈਨੂੰ ਪਤਾ ਹੈਗਾ।
ਉਹ ਅੱਛਾ ਜੀ।
ਜੇਈ ਸਾਹਿਬ, ਇੱਥੇ ਜਿਹੜੀ ਪਰਮਿਸ਼ਨ ਆ ਕਿੰਨੇ ਫੁੱਟ ਦੀ ਉਹਨਾਂ ਨੂੰ ਮਿਲੀ ਹੈ ਜੀ? ਕਿੰਨੇ ਫੁੱਟ ਉਹ ਪੱਟਣ ਡਏ ਆ?
ਦੋ ਦੋ ਮੀਟਰ ਆ ਤੇ ਇੱਥੇ ਕਈ ਜਗ੍ਹਾ ਤੇ ਦੋ ਮੀਟਰ ਤੋਂ ਜ਼ਿਆਦਾ ਹੀ ਪੱਟੀ ਆ ਤੇ ਉਹ ਉਸ ਹਿਸਾਬ ਨਾਲ ਕੁਆਂਟੀਟੀ ਕੈਲਕੂਲੇਟ ਕਰਕੇ ਤੇ ਆਪਾਂ ਦੱਸ ਦੇਣੀ ਆ ਆਪਣੇ ਅਫਸਰਾਂ ਨੂੰ।
ਕੁਛ ਜਗ੍ਹਾ ਤਾਂ ਜਿਹੜੀਆਂ ਸੜਕਾਂ ਵੀ ਜਿਹੜੀਆਂ ਹੈਗੀਆਂ, ਉਹ ਵੀ ਜਿਹੜੀਆਂ ਕਾਫੀ ਥੱਲੇ ਤੱਕ ਜਾ ਚੁੱਕੀਆਂ।
ਹੂੰ।
ਜੇ ਮੀਂਹ ਪੈਂਦੇ ਆ ਜਾਂ ਇਹਦਾ ਕੋਈ ਨੁਕਸਾਨ ਹੁੰਦਾ, ਇਹਦਾ ਜ਼ਿੰਮੇਵਾਰ ਕੌਣ ਆ?
ਉਹ ਤਾਂ ਹੁਣ ਅ, ਉੱਚ ਅਧਿਕਾਰੀ ਨੂੰ ਮੈਂ ਲਿਖ ਕੇ ਦਊਂਗਾ ਨਾ, ਲਿਖਤੀ ਰੂਪ ਚ ਰਿਪੋਰਟ ਜੋ ਵੀ ਹੋਊਗੀ, ਜੋ ਵੀ ਮੌਕਾ ਦੇਖਿਆ ਉਹ ਮੈਂ ਲਿਖਤੀ ਰੂਪ ਚ ਦੇ ਦੂੰਗਾ।
ਅੱਛਾ ਜੀ।
ਜੇ ਸਾਹਿਬ, ਕਿਹੜੀ ਇਹ ਪਰਮਿਸ਼ਨ ਆ ਕਿਹੜੀ ਇਹਨਾਂ ਦੇ ਕੋਲ ਆ, ਕਿੰਨੇ ਕੁ ਟਾਈਮ ਪਹਿਲਾਂ ਦੀ ਲਈਆਂ ਹੋਈਆਂ ਇਹਨਾਂ ਨੇ ਇਹ?
ਨਹੀਂ, ਇਹ ਤਾਂ ਹਲੇ ਲੇਟੈਸਟ ਹੀ ਲਈ ਇਹਨਾਂ ਨੇ।
ਲੇਟੈਸਟ ਲਈ?
ਹਾਂ, ਮੇਰੇ ਖਿਆਲ ਚ ਮਹੀਨੇ ਤੋਂ ਘੱਟ ਹੀ ਹੋਣਾ।
ਕਿੰਨਾ ਕੁ ਟਾਈਮ ਹੋ ਗਿਆ, ਆਈਡੀ ਕੁਛ ਹੋਊਗਾ? ਸਰ, ਸੁਣਨ ਵਿੱਚ ਆਇਆ ਵੀ ਕਿਹੜੀਆਂ ਮਾਈਨਿੰਗ ਦੀ ਪਰਮਿਸ਼ਨਾਂ ਬਿਲਕੁਲ ਬੰਦ ਹੋ ਗਈਆਂ, ਕਿਉਂਕਿ ਕਿਹੜੇ এনवायरमेਂਟ ਕਲੀਅਰੈਂਸ ਸਰਟੀਫਿਕੇਟ ਹੁੰਦਾ ਉਹ ਬੰਦ ਹੋਏ ਸੀਗੇ, ਤੇ ਇਹਨਾਂ ਨੂੰ ਕਿੱਦਾਂ ਮਿਲ ਰਹੀ ਉਹ ਚੀਜ਼?
ਹਾਂ, ਪਹਿਲਾਂ ਪਹਿਲਾਂ ਬੰਦ ਹੋ ਗਏ ਸੀ। ਨਹੀਂ, ਪਹਿਲਾਂ ਬੰਦ ਹੋ ਗਏ ਸੀ, ਹੁਣ ਫਿਰ ਚਾਲੂ ਹੋ ਗਏ।
ਕਿੰਨੇ
ਕਿੰਨਾ ਸਮੇਂ ਹੋਇਆ ਚਾਲੂ ਹੋਏ?
ਆ ਮੇਰੇ ਖਿਆਲ ਪਹਿਲਾਂ ਇਹਨਾਂ ਦਾ ਹੀ ਦਿੱਤਾ ਜਦੋਂ ਚੱਲ।
ਸਰ, ਕੀ ਕਾਰਨ ਹੈ ਕੰਪਨੀ ਜਿੰਨੇ ਥਾਂ ਵੀ ਪਟਾਈ ਕਰ ਰਹੀ ਹੈ, ਹੱਦੋਂ ਵੱਧ ਕਰ ਰਹੀ, ਕੀ ਗੱਲ ਇਹਨਾਂ ਨੂੰ ਕੋਈ ਮਾਈਨਿੰਗ ਵਿਭਾਗ ਦਾ ਕੋਈ ਡਰ ਨਹੀਂ ਹੈ ਜਾਂ ਤੁਹਾਡੀ ਕੋਈ ਇਹਨਾਂ ਨਾਲ ਕੋਈ ਸਾਂਝਦਾਰੀ ਹੈ ਕੋਈ?
ਨਹੀਂ, ਰਿਕਵਰੀ ਪਾਈ ਆ ਜਿੰਨੀ ਜਿ- ਜਿੱਥੇ ਵੀ ਉਹਨਾਂ ਨੇ ਜ਼ਿਆਦਾ ਪੱਟੀ ਆ, ਉੱਥੇ ਰਿਕਵਰੀ ਉਹਨਾਂ ਨੂੰ ਪਾਈ ਆ।
ਸਰ, ਕੰਗਣੀ ਆਲ ਦਾ ਦੇਖੋ ਲੈ ਕੇ ਇੱਧਰ ਨੂੰ ਤੁਸੀਂ ਨਕੋਦਰਾ ਨੂੰ ਜਿੰਨਾ ਮਰਜ਼ੀ ਏਰੀਆ ਚੱਲ ਜਾਓ, ਹੱਦੋਂ ਵੱਧ ਪਟਾਈ ਆ, ਦਿਨ ਰਾਤ ਪਟਾਈ ਕਰ ਰਹੇ, ਇਹਨਾਂ ਤੇ ਕੋਈ ਪਾਬੰਦੀ ਨਹੀਂ ਹੈਗੀ ਕੋਈ।
ਜਿੱਥੇ ਹੂੰ ਨਹੀਂ, ਕਾਰਵਾਈ ਕਰਦੇ ਆ।
ਜੇ ਕੋਈ ਟਰਾਲੀ ਦਾ ਫੜ ਹੋ ਜਾਂਦਾ ਤਾਂ ਚਲਾਨ ਇੱਥੇ ਕਿਉਂ ਨਹੀਂ ਕੋਈ ਚਲਾਨ ਹੁੰਦਾ ਗਾ?
ਪਿਛਲੇ ਸਮੇਂ ਬਜੂਹਾ ਕਲਾਂ 'ਚ ਵੀ ਏਡੇ ਫੈੜ ਪਾਈ ਹੋਈ ਸੀ, ਉਹਨਾਂ ਵੀ ਅੱਜ
ਹੂੰ
ਇੱਕ ਲੇਡੀਜ਼ ਦੀ ਡੈਥ ਵੀ ਹੋਈ ਸੀ ਉਹਦੇ ਚ।
ਤੱਕ ਕੀ ਕਾਰ ਕੀ ਅੱਜ ਤੱਕ ਕਾਰਵਾਈ ਕੀਤੀ?
ਹਾਂ ਹਾਂ ਨਹੀਂ, ਉੱਥੇ ਪਰਚਾ ਕੀਤਾ, ਉਹ ਜਿਹੜੀ ਲੇਡੀਜ਼ ਵਾਲਾ ਕੇਸ ਸੀਗਾ ਨਾ, ਉੱਥੇ ਪਰਚਾ ਹੋਇਆ, ਐਮਕੇ ਸੀਗਾ ਐਮ-
ਹਾਂ ਸਰ, ਸਾਡੀ ਇੱਕ ਤੁਹਾਡੇ ਕੋਲ ਬੇਨਤੀ ਸੀਗੀ, ਉਹਦੇ ਤੁਸੀਂ ਕਹਿੰਦੇ ਸੀਗੇ ਵੀ ਮੈਂ ਮੌਕਾ ਦੇਖਣ ਗਿਆ ਸੀ ਪਰ ਪੁਲਿਸ ਵਿਭਾਗ ਨੇ ਤੁਹਾਡਾ ਸਾਥ ਨਹੀਂ ਦਿੱਤਾ, ਉਸ ਬਾਰੇ ਕੋਈ ਜਾਣਕਾਰੀ ਦਓਗੇ ਸਾਨੂੰ ਜੀ?
ਹਾਂਜੀ। ਹਾਂ, ਉੱਥੇ ਮੈਂ ਖੜ ਕੇ ਅਹ, ਇੱਕ ਜੇਸੀਬੀ ਸੀ ਤਿੰਨ ਟਰੈਕਟਰ ਟਰਾਲੀ ਉਹ ਫੜ ਕੇ ਮੈਂ ਅਹ, ਚੌਂਕੀ ਇੰਚਾਰਜ ਨੂੰ ਫੋਨ ਕੀਤਾ ਸੀਗਾ ਸ਼ੰਕਰ ਨੂੰ, ਤੇ ਉਹ ਯਾਨੀ ਕਿ ਉਹ ਮੇਰੇ ਖਿਆਲ ਉੱਥੇ ਮੌਕੇ ਤੇ ਯਾਨੀ ਕਿ ਕਹਿੰਦੇ ਹੈ ਨਹੀਂ ਵੀ ਇੱਕ ਮੁਲਾਜ਼ਮ ਹੈ ਉੱਥੇ, ਤੇ ਫਿਰ ਮੈਂ ਡੀ ਉਹ ਐਸ
ਹਾਂ ਹਾਂ ਹਾਂ।
ਅੱਜ ਵੀ ਹੁਣ ਇੱਥੇ ਮਾਈਨਿੰਗ ਹੋ ਰਹੀ ਸੀ, ਇੱਥੇ ਪੁਲਿਸ ਪੁਲਿਸ ਦਾ ਕੋਈ ਅਧਿਕਾਰੀ ਆਇਆ?
ਐਸ ਐਚ ਨੂੰ ਐਸ ਐਚ ਨੂੰ ਫੋਨ ਕੀਤਾ। ਨਹੀਂ, ਮੈਂ ਲਿਖਤੀ ਰੂਪ ਚ ਦੱਸਤਾ ਸੀਗਾ ਆਪਣੇ ਐਸਡੀ।
ਸਰ, ਕਿੰਨੇ ਕੁ ਦਿਨ ਹੋ ਗਏ ਜੀ ਇਸ ਚੀਜ਼ ਨੂੰ ਤੁਹਾਨੂੰ ਸ਼ਿਕਾਇਤ ਕੀਤੀ ਨੂੰ ਉਹਨਾਂ ਦੀ?
ਹਫ਼ਤਾ ਕੁ ਹੋ ਗਿਆ।
ਤੇ ਪਰ ਸਰ, ਉਸ ਤੋਂ ਦੁਬਾਰਾ ਕੋਈ ਐਕਸ਼ਨ ਆਇਆ ਤੁਹਾਨੂੰ, ਕੋਈ ਬੈਕਫੀਡ ਆਇਆ ਨਾ ਵੱਲੋਂ?
ਨਹੀਂ ਨਹੀਂ, ਮੈਨੂੰ ਕੋਈ ਬੈਕ
ਸਰ, ਕਿਤੇ ਨਾ ਕਿਤੇ ਲੱਗਦਾ ਕਿ ਜਿਹੜੀ ਪੁਲਿਸ ਦੀ ਨਾਕਾਮੀ ਹੈ ਇਸ ਚੀਜ਼ ਦੀ ਤੁਹਾਡਾ ਸਾਥ ਨਹੀਂ ਦੇ ਰਿਹਾ ਸਰ, ਇੱਥੇ ਮੌਕੇ ਦੇ ਉੱਪਰ
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ ਇਸ ਚੀਜ਼ ਬਾਰੇ। ਠੀਕ, ਓਕੇ, thank.
ਆ ਤੁਸੀਂ ਦਿਖਾ ਸਕਦੇ ਵਿੱਚ ਕੈਮਰੇ ਦਿਖਾ ਦਿਓ। ਇੱਕ ਇਹਨੂੰ ਲੈ ਕੇ ਜਾਂ ਵਾ ਟਰਾਲਾ ਫੜਿਆ ਜਿਹਦੇ ਵਿੱਚ ਲੋਡ ਕਰਕੇ ਮਸ਼ੀਨ ਲੈ ਕੇ ਜਾਂਦੇ ਆ। ਇੱਕ ਬਲੈਰੋ ਕੈਂਪਰ ਗੱਡੀ ਭਜਾ ਕੇ ਲੈ ਗਏ ਆ, ਟਿੱਪਰ ਭਜਾ ਕੇ ਲੈ ਗਏ ਆ। ਟਿੱਪਰ ਵੀ ਇੰਨੀ ਸਪੀਡ ਨਾਲ ਭਜਾ ਕੇ ਰਿਹਾ, ਸਾਡੇ ਨੌਜਵਾਨ ਦੀ ਇੱਕ ਦੇ ਸੱਟ ਵੀ ਲੱਗ, ਪਰਵਾਹ ਨਹੀਂ ਕੀਤੀ, ਦੇਖੋ ਥੱਲੇ ਆ ਜਾਊਗਾ। ਇਸ ਤਰੀਕੇ ਨਾਲ ਭਜਾ ਕੇ ਲਗਾਏ ਆ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ। ਜੇ ਨਾ ਕੀਤੀ ਤਾਂ ਸਾਨੂੰ ਸੰਘਰਸ਼ ਦੇ ਰਾਹ ਤੁਰਨਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।